ਇਹ ਪੂਰਵ ਚੰ드ਰਮਾ ਤੇ ਸੂਰਜ ਨਾਲ ਸੰਬੰਧਿਤ ਨਹੀਂ ਤੇ ਪੂਰਨਮਾਸ਼ੀ ਹੁਣ ਸਹਿਜੇ ਸਹਿਜੇ ਸਾਡੇ ਵਿੱਚ ਵੀ ਪਰਚਲਤ ਆਉਂਦੀ ਜਾਂਦੀ ਹੈ ਇਹਦਾ ਗੁਰਮਤ ਗੁਰੂ ਘਰ ਨਾਲ ਦੂਰ ਦਾ ਵੀ ਕੋਈ ਸੰਬੰਧ ਨਹੀਂ ਵੀ ਆਹ ਗੁਰਦੁਆਰੇ ਚ ਪੂਰਨਮਾਸ਼ੀ ਹੈ ਸਮਝ ਲਓ ਗੁਰਦੁਆਰਾਨੇ ਮਨਮੱਤ ਦਾ ਅਖਾੜਾ ਬਣਾਇਆ ਜਾ ਰਿਹਾ ਹੈ ਮਨਮੱਤ ਦਾ ਅੱਡਾ ਬਣਾਇਆ ਜਾ ਰਿਹਾ ਹੈ ਮੈਂ ਇਤਨੀ ਅਰਜ਼ ਕਰਦੇ ਆਂ ਕੋਈ ਗੱਲ ਗੁਰਮਤ ਦੀ ਕਸੌਟੀ ਤੇ ਪੂਰੀ ਨਾਉ ਤੇ ਨਾ ਤੇ ਦਾਸ ਨੂੰ ਕੋਈ ਅਹਿਸਾਸ ਕਰਾ ਦੇ ਵੀ ਇਸ ਸਟੇਜ ਦੇ ਉੱਤੇ ਹੱਥ ਜੋੜ ਕੇ ਮੈਂ ਖਿਮਾ ਮੰਗ ਲਵਾਂਗਾ ਵਿਪੋਲ ਹੋ ਗਈ ਮੈਂ ਇਥੋਂ ਪਰ ਜੇ ਗੁਰਮਤ ਦੀ ਗੱਲ ਆਖੀ ਹੈ ਤੇ ਕਿਸੇ ਦਾ ਹਿਰਦਾ ਦੁਖਦਾ ਹੈ ਤਾਂ ਮੈਂ ਤੇ ਇਹ ਹੀ ਆਖਾਂਗਾ ਗੁਰੂ ਇਸ ਦਾ ਹਿਰਦਾ ਇਤਨਾ ਦੁਖਾ ਕੇ ਗੁਰਮਤ ਨੂੰ ਮੰਨ ਨਹੀਂ ਲਵੇ ਚਲੋ ਦੁਖੀ ਹੋ ਕੇ ਹੀ ਮੰਨ ਲੈ ਕਮ ਸੇ ਪੀੜਤ ਹੋ ਕੇ ਹੀ ਮੰਨ ਲੈ ਪੂਰਨ ਮਾਸੀ ਦਾ ਦੂਰ ਦਾ ਵੀ ਕੋਈ ਸੰਬੰਧ ਨਹੀਂ ਹੈ ਗੁਰਮਤ ਲਾਲ